ਪਾਣੀ ਆ ਜਿਹੜਾ ਉਹ ਇੱਥੇ ਫੁੱਲ ਸਪੀਡ ਉੱਤੇ ਫੁੱਲ ਤੇਜ਼ ਆ ਜਿਹੜਾ ਉਹ ਚੱਲਦਾ ਦਿਖਾਈ ਦੇ ਰਿਹਾ ਏ। ਇਸ ਪਾਸੇ ਨੂੰ ਪਾਣੀ ਘੁੰਮਦਾ ਦਿਖਾਈ ਦੇ ਰਿਹਾ ਏ ਅਤੇ ਬੰਨ੍ਹ ਨੂੰ ਕਟਾਅ ਜਿਹੜਾ ਉਹ ਲੱਗਣਾ ਸ਼ੁਰੂ ਹੋ। ਦੇਖ ਸਕਦੇ ਹੋ ਕਿ ਆਰਮੀ ਦੇ ਜਵਾਨ ਨੇ ਜਿਹੜੇ ਉਹ ਵੀ ਤਾਇਨਾਤ ਕੀਤੇ ਗਏ ਨੇ ਅਤੇ ਆਮ ਇੱਥੇ ਦੀ ਜਿਹੜੀ ਪਬਲਿਕ ਆ ਇਸ ਹਲਕੇ ਦੀ, ਇਸ ਸ਼ਹਿਰ ਦੀ, ਇਸ ਇਲਾਕੇ ਦੇ ਆਲੇ ਦੁਆਲੇ ਪਿੰਡਾਂ ਦੀ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਲੋਹੇ ਦੇ ਜਾਲ ਲਗਾਏ ਹੋਏ ਨੇ, ਅੱਗੇ ਕਈ ਬੋਰੇ ਨੇ ਜਿਹੜੇ ਉਹ ਰੱਖੇ ਹੋਏ ਨੇ ਅਤੇ ਕਈ ਥਾਵਾਂ ਤੇ ਸਿੱਧੇ ਹੀ ਥੈਲੇ ਨੇ ਜਿਹੜੇ ਉਹ ਰੱਖੇ ਹੋਏ ਨੇ ਅਤੇ ਟੈਕਨੀਕਲ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਸ ਬੰਨ੍ਹ ਨੂੰ ਖੁਰਨ ਤੋਂ ਬਚਾਉਣ ਲਈ ਪ੍ਰਬੰਧ ਕੀਤੇ ਜਾ ਰਹੇ ਨੇ। ਸਤਲੁਜ ਦਰਿਆ ਦੇ ਬੰਨ੍ਹ ਉੱਤੇ ਚਮਕੌਰ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਪਿਛਲੇ ਕੁਝ ਦਿਨ ਤੋਂ ਇੱਥੇ ਪਾੜ ਆ ਜਿਹੜਾ ਉਹ ਵੱਧਦਾ ਜਾ ਰਿਹਾ ਸੀ, ਅੱਗੇ ਬੰਨ੍ਹ ਆ ਜਿਹੜਾ ਉਸ ਨੂੰ ਟੁੱਟਣ ਦਾ ਖਤਰਾ ਪੈਦਾ ਹੋ ਗਿਆ ਸੀ। ਤਾਂ ਇੱਥੇ ਇੰਡੀਅਨ ਆਰਮੀ ਦੀ ਇੰਜੀਨੀਅਰਿੰਗ ਟੀਮ ਆ ਜਿਹੜੀ ਉਹ ਪਹੁੰਚੀ ਹੋਈ ਹੈ। ਤਾਂ ਤੁਸੀਂ ਦੇਖੋ ਕਿ ਆਰਮੀ ਨੇ ਇੱਥੇ ਮੋਰਚਾ ਅੱਗੇ ਹੋ ਕੇ ਸੰਭਾਲਿਆ ਹੋਇਆ ਹੈ। ਨਾਲ ਇਲਾਕੇ ਦੇ ਜਿਹੜੇ ਨੌਜਵਾਨ ਨੇ, ਜਿਹੜੇ ਬਜ਼ੁਰਗ ਨੇ, ਜਿਹੜੇ ਬੱਚੇ ਨੇ, ਉਹ ਇੱਥੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇੱਕ ਵਾਰ ਪਾਣੀ ਦਾ ਫਲੋ ਦਿਖਾਵੇ। ਪਾਣੀ ਆ ਜਿਹੜਾ ਉਹ ਇੱਥੇ ਫੁੱਲ ਸਪੀਡ ਉੱਤੇ ਫੁੱਲ ਤੇਜ਼ ਆ ਜਿਹੜਾ ਉਹ ਚੱਲਦਾ ਦਿਖਾਈ ਦੇ ਰਿਹਾ ਏ। ਇਸ ਪਾਸੇ ਨੂੰ ਪਾਣੀ ਘੁੰਮਦਾ ਦਿਖਾਈ ਦੇ ਰਿਹਾ ਏ ਅਤੇ ਬੰਨ੍ਹ ਨੂੰ ਕਟਾਅ ਜਿਹੜਾ ਉਹ ਲੱਗਣਾ ਸ਼ੁਰੂ ਹੋ ਗਿਆ ਸੀ। ਅਗਰ ਬੰਨ੍ਹ ਟੁੱਟ ਜਾਂਦਾ ਤਾਂ ਇਸ ਇਲਾਕੇ ਦੇ ਵਿੱਚ ਭਾਰੀ ਨੁਕਸਾਨ ਆ ਜਿਹੜਾ ਉਹ ਹੋ ਸਕਦਾ ਸੀ, ਜਿਸ ਨੂੰ ਲੈ ਕੇ ਪਰਸੋਂ ਸ਼ਾਮ ਨੂੰ ਇੱਥੇ ਫੌਜ ਦੀ ਇੰਜੀਨੀਅਰਿੰਗ ਟੀਮ ਪਹੁੰਚਦੀ ਹੈ। ਲੋਕ ਵੱਡੀ ਗਿਣਤੀ ਵਿੱਚ ਹੁੰਦੇ ਨੇ, ਲੇਕਿਨ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਇਸ ਚੀਜ਼ ਨੂੰ ਠੱਲ੍ਹ ਪਵੇਗੀ। ਤਾਂ ਆਰਮੀ ਆਉਂਦੀ ਹੈ, ਆਰਮੀ ਮੋਰਚੇ ਦੇ ਉੱਤੇ ਲੋਕਾਂ ਨੂੰ ਗਾਈਡ ਕਰਦੇ ਆ ਕਿ ਇਸ ਤਰ੍ਹਾਂ ਆਪਾਂ ਥੈਲੇ ਭਰਨੇ ਨੇ, ਇਸ ਤਰ੍ਹਾਂ ਥੈਲਿਆਂ ਨੂੰ ਵੱਡੇ ਬੋਰਿਆਂ 'ਚ ਪਾਉਣਾ ਏ, ਲੋਹੇ ਦੇ ਜਾਲਾਂ ਵਿੱਚ ਪਾਉਣਾ ਏ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਹੇ ਦੇ ਜਾਲ ਨੇ ਜਿਹੜੇ, ਇੱਕ ਵਾਰ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮੇਰੇ ਵੱਲ ਨੂੰ ਘੁੰਮ ਕੇ, ਇੱਕ ਵਾਰ ਪਿੱਛੇ ਨੂੰ ਘੁੰਮ ਕੇ ਲੋਹੇ ਦੇ ਜਾਲ ਨੇ ਜਿਹੜੇ ਉਹ ਦਿਖਾਏ ਜਾਣ। ਤਾਂ ਤੁਸੀਂ ਦੇਖੋ ਕਿ ਇੱਥੇ ਕੇਬਲਾਂ ਵਿਛਾਈਆਂ ਹੋਈਆਂ ਨੇ, ਥੱਲੇ ਵੀ ਜਾਲ ਨੇ ਤੇ ਇਸ ਤਰਫ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਲੋਹੇ ਦੇ ਜਾਲ ਲਗਾਏ ਹੋਏ ਨੇ, ਅੱਗੇ ਕਈ ਬੋਰੇ ਨੇ ਜਿਹੜੇ ਉਹ ਰੱਖੇ ਹੋਏ ਨੇ ਤੇ ਕਈ ਥਾਵਾਂ ਤੇ ਸਿੱਧੇ ਹੀ ਥੈਲੇ ਨੇ ਜਿਹੜੇ ਉਹ ਰੱਖੇ ਹੋਏ ਨੇ ਅਤੇ ਟੈਕਨੀਕਲ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਸ ਬੰਨ੍ਹ ਨੂੰ ਖੁਰਨ ਤੋਂ ਬਚਾਉਣ ਲਈ ਪ੍ਰਬੰਧ ਕੀਤੇ ਜਾ ਰਹੇ ਨੇ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਦੇ ਜਵਾਨ ਨੇ ਜਿਹੜੇ ਉਹ ਵੀ ਤਾਇਨਾਤ ਕੀਤੇ ਗਏ ਨੇ ਅਤੇ ਆਮ ਇੱਥੇ ਦੀ ਜਿਹੜੀ ਪਬਲਿਕ ਆ ਇਸ ਹਲਕੇ ਦੀ, ਇਸ ਸ਼ਹਿਰ ਦੀ, ਇਸ ਇਲਾਕੇ ਦੇ ਆਲੇ ਦੁਆਲੇ ਪਿੰਡਾਂ ਦੀ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਲੰਗਰ ਪਾਣੀ ਦੇ ਪ੍ਰਬੰਧ ਨੇ ਜਿਹੜੇ ਉਹ ਵੀ ਕੀਤੇ ਹੋਏ ਨੇ ਅਤੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਦੇ ਜਵਾਨ ਨੇ ਜਿਹੜੇ ਉਹ ਵੀ ਮੌਜੂਦ ਨੇ ਅਤੇ ਟੈਕਨੀਕਲ ਤਰੀਕੇ ਨਾਲ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸੇਵਾਦਾਰ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਚਮਕੌਰ ਸਾਹਿਬ ਤੋਂ।